ਸਤਿ ਸ਼੍ਰੀ ਅਕਾਲ ਜੀ, car store punjab ਤੇ ਅੱਜ ਫਿਰ ਕਰਦੇ ਆ ਮਿੱਤਰੋ ਤੁਹਾਡਾ ਸਵਾਗਤ। ਅੱਜ ਲੈ ਕੇ ਆ ਗਿਆ ਸਸਤੇ ਰੇਟ ਵਾਲੀਆਂ ਦੋ ਗੱਡੀਆਂ, ਹਾਂਜੀ, maruti ਤੇ alto। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਜੀ, ਤਾਂ ਕਿ ਤੁਹਾਨੂੰ ਸਾਰੀ ਡਿਟੇਲ ਜਿਹੜੀ ਆ ਪਤਾ ਲੱਗ ਸਕੇ। ਮਿੱਤਰੋ, ਧਿਆਨ ਦੇ ਨਾਲ ਦੇਖਿਓ ਜੀ। ਪਹਿਲੀ ਗੱਡੀ ਦੀ ਗੱਲ ਕਰਦੇ ਆ maruti ਅੱਠ ਸੌ। ਹਾਂਜੀ, maruti ਅੱਠ ਸੌ, ਮਾਡਲ ਹੈਗਾ ਉੱਨੀ ਸੌ ਅਠਾਨਵੇਂ ਦਾ, ਫਸਟ ਓਨਰ ਦੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ, ਸਾਰੇ ਪੇਪਰ ਕੰਪਲੀਟ ਦੇਵਾਂਗੇ ਜੀ। ਇੱਕੋ ਇੱਕ ਪ੍ਰਾਈਜ਼ ਆ ਮਿੱਤਰੋ, ਉਹ ਵੀ ਦੱਸਾਂਗੇ, ਰਹੇ ਹੋ ਜੀ ਵੀਡੀਓ ਦੇ ਵਿੱਚ ਧਿਆਨ ਨਾਲ। ਮਿੱਤਰੋ, ਗੱਡੀ ਦੀ ਕੰਡੀਸ਼ਨ ਚੈੱਕ ਕਰਾਉਣੇ ਆ, ਅੰਦਰੋਂ ਸਾਫ ਸੁਥਰੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ, ਇੱਕ ਰੁਪਿਆ ਨਹੀਂ ਮਿੱਤਰੋ ਮੰਗਦੀ ਗੱਡੀ। ਐਵਰੇਜ ਪੂਰੀ ਵਧੀਆ ਗੱਡੀ ਦੀ, ਪੈਟਰੋਲ ਦੀ ਗੱਡੀ ਆ, ਬਹੁਤ ਹੀ ਵਧੀਆ ਗੱਡੀ ਆ, ਘਰੇ ਰੱਖੀ ਹੋਈ ਗੱਡੀ ਆ। ਚੈੱਕ ਕਰ ਲਓ ਪੈਡਲ ਵਗੈਰਾ, ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ। ਰੇਟ ਬਹੁਤ ਹੀ ਘੱਟ ਆ ਗੱਡੀ ਦਾ, ਤੁਹਾਨੂੰ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਜੀ। ਅੰਦਰੋਂ ਚੈੱਕ ਕਰ ਲਓ, ਸਾਫ ਸੁਥਰੀ ਗੱਡੀ ਆ। ਜਿਹੋ ਜਿਹੀਆਂ ਮਰੂਤੀਆਂ ਹੁੰਦੀਆਂ ਮਿੱਤਰੋ, ਉਹੋ ਜਿਹੀ maruti ਆ। ਰੇਟ ਦੇ ਹਿਸਾਬ ਨਾਲ ਉਦਾਂ ਹੀ ਗੱਡੀ ਦਾ ਰੇਟ ਰੱਖਿਆ ਗਿਆ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਓਰੀਜਨਲ ਮੀਟਰ ਦੇ ਨਾਲ ਚੱਲੀ ਹੋਈ ਆ, ਘਰੇ ਚੱਲੀ ਹੋਈ, ਫਸਟ ਓਨਰ ਦੀ ਗੱਡੀ ਆ। ਕਿਤੇ ਮਰਜ਼ੀ ਚੈੱਕ ਕਰਵਾ ਲਓ, ਕੋਈ ਚੱਕਰ ਨਹੀਂ ਜੀ। ਏਸੀ ਗੱਡੀ ਦਾ ਵਰਕਿੰਗ ਦੇ ਵਿੱਚ ਆ, ਓਰੀਜਨਲ ਸ਼ੀਸ਼ੇ ਆ ਜੀ ਗੱਡੀ ਦੇ, ਸਾਰੀ ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਫੁੱਲ ਲਿਖ ਕੇ ਦੇਵਾਂਗੇ। ਚੈੱਕ ਕਰ ਲਓ ਅੰਦਰੋਂ ਕੰਡੀਸ਼ਨ ਗੱਡੀ ਦੀ, ਸਾਫ ਸੁਥਰੀ ਗੱਡੀ ਆ ਜੀ। ਚੈਨਲ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ ਇਦਾਂ ਦੀਆਂ ਸਸਤੀਆਂ ਸਸਤੀਆਂ ਗੱਡੀਆਂ ਦੀਆਂ ਐਡਾਂ ਦੇਖਣ ਦੇ ਲਈ। ਕੋਈ ਫੇਕ ਵਰਕ ਨਹੀਂ ਹੈ ਮਿੱਤਰੋ। ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਚੈੱਕ ਕਰ ਸਕਦੇ ਹੋ, ਪੇਜ ਬਣਿਆ ਹੋਇਆ ਜੀ ਤੇ ਉਨੱਤੀ ਹਜ਼ਾਰ ਫੋਲੋਅਰ ਹੈ ਜੀ car store punjab ਦੇ ਨਾਂ ਤੇ। ਜਿਹੜੀਆਂ ਵੀ ਗੱਡੀਆਂ ਸੇਲ ਹੁੰਦੀਆਂ ਮਿੱਤਰੋ, ਆਪਾਂ ਉਹਦੇ ਤੇ ਅਪਡੇਟ ਪਾਉਂਦੇ ਹਾਂ ਡੇਲੀ ਦੀ ਡੇਲੀ। ਹਾਈਲਾਈਟ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀਆਂ ਜਿਹੜੀਆਂ ਆਪਾਂ ਗੱਡੀਆਂ ਜਿਹੜੀਆਂ ਸੇਲ ਕਰਦੇ ਹਾਂ ਜੀ। ਧਿਆਨ ਦੇ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਸਾਫ ਸੁਥਰੀ ਓਰੀਜਨਲ ਪੇਂਟ ਦੀ ਗੱਡੀ ਆ, ਕਿਤੇ ਬੁਰਸ਼ ਨਹੀਂ ਲੱਗਿਆ ਹੋਇਆ ਗੱਡੀ ਦਾ, ਲਿਖ ਕੇ ਦੇਵਾਂਗੇ ਜੀ ਕੋਈ ਵੀ ਜੇ ਕਹਿ ਦੇਵੇ। ਪਿੱਛੋਂ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਬਹੁਤ ਹੀ ਸਾਫ ਸੁਥਰੀ ਗੱਡੀ ਆ, ਘਰੇ ਰੱਖੀ ਹੋਈ ਗੱਡੀ ਆ ਜੀ maruti, ਬਹੁਤ ਹੀ ਘੱਟ ਰੇਟ ਦੇ ਵਿੱਚ। ਰੇਟ ਸੁਣ ਲਓ, ਇੱਕੋ ਇੱਕ ਰੇਟ ਆ ਜੀ ਗੱਡੀ ਦਾ, ਇੱਕ ਰੁਪਿਆ ਘੱਟ ਨਹੀਂ ਹੋਣਾ। ਧਿਆਨ ਦੇ ਨਾਲ ਸੁਣ ਲਓ, ਪੈਂਤੀ ਹਜ਼ਾਰ ਰੁਪਿਆ। ਹਾਂਜੀ ਮਿੱਤਰੋ, ਪੈਂਤੀ ਹਜ਼ਾਰ ਰੁਪਿਆ ਰੇਟ ਆ ਜੀ, ਹਿੱਕ ਠੋਕ ਕੇ ਕਹਿੰਦੇ ਆ ਮਿੱਤਰੋ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਦੇਣੀ ਆ ਜੀ। ਪਿੱਛੋਂ ਵੀ ਡਿੱਗੀ ਡੁੱਗੀ ਚੈੱਕ ਕਰਾਉਣੇ ਆ, ਧਿਆਨ ਦੇ ਨਾਲ ਕਰ ਲਿਓ ਚੈੱਕ। ਹਾਂਜੀ, ਮਿਊਜ਼ਿਕ ਸਿਸਟਮ ਵੀ ਚੱਲਦਾ, ਸਪੀਕਰ ਲੱਗੇ ਹੋਏ ਆ ਵਧੀਆ, ਸਾਰਾ ਕੁਝ ਵਰਕਿੰਗ ਦੇ ਵਿੱਚ ਆ ਗੱਡੀ ਦਾ, ਜਿੱਥੇ ਮਰਜ਼ੀ ਚੈੱਕ ਕਰਾਓ ਜੀ। ਐਵਰੇਜ ਪੂਰੀ ਵਧੀਆ ਗੱਡੀ ਦੀ, ਸਰਵਿਸ ਗੱਪਾ ਹੋਇਆ ਪਿਆ ਸਾਰਾ ਕੁਝ, ਕਰਾਉਣ ਦੀ ਲੋੜ ਨਹੀਂ, ਕਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਾਓ। ਸਟਿੱਪਣੀ ਬਹੁਤ ਵਧੀਆ ਪਈ ਆ, ਜਿਹੜਾ ਕੁਝ ਗੱਡੀ ਦੇ ਵਿੱਚ ਪਿਆ ਤੁਹਾਨੂੰ ਦਿਖਦਾ, ਬਾਈ ਕਹਿੰਦਾ ਸਾਰਾ ਨਾਲ ਦੇ ਦਾਂਗੇ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਓਰੀਜਨਲ ਸ਼ੀਸ਼ੇ, ਸਾਰਾ ਸੀਲਡ ਆ ਜੀ ਸਾਰਾ ਕੁਝ, ਕਿਤੋਂ ਲੱਗੀ ਵੱਜੀ ਨਹੀਂ ਗੱਡੀ, ਕਿਤੇ ਮਰਜ਼ੀ ਚੈੱਕ ਕਰਵਾ ਲਿਓ ਮਿੱਤਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਦੁਬਾਰਾ ਫੇਰ ਦੱਸ ਰਿਹਾ, ਐਡਾਂ ਦੇਖਣ ਦੇ ਲਈ ਧਿਆਨ ਦੇ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ। ਹਾਂਜੀ, ਰਬੜਾਂ ਵਗੈਰਾ ਸਾਰਾ ਓਕੇ ਆ, ਕੁਝ ਕਰਵਾਉਣ ਦੀ ਲੋੜ ਨਹੀਂ ਗੱਡੀ ਦੀ। ਥੱਲੇ ਚੈੱਕ ਕਰ ਲਓ, ਟਾਇਰ ਟੱਪਾ ਬਿਲਕੁਲ ਓਕੇ ਆ, ਲਾਈਟਾਂ ਵਗੈਰਾ ਸਾਰਾ ਵਰਕਿੰਗ ਦੇ ਵਿੱਚ ਆ ਜੀ ਗੱਡੀ ਦਾ। ਬਹੁਤ ਹੀ ਸਸਤੇ ਰੇਟ ਦੇ ਵਿੱਚ ਗੱਡੀ ਮਿਲ ਰਹੀ ਆ ਮਿੱਤਰੋ, ਇੰਨੇ ਰੇਟ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਜੀ, ਤੁਹਾਨੂੰ ਪਤਾ ਹੀ ਆ। ਪੈਂਤੀ ਹਜ਼ਾਰ ਰੁਪਏ ਰੇਟ ਆ ਜੀ ਗੱਡੀ ਦਾ। ਲੈਣ ਲਈ ਕਰੋ ਕੰਟੈਕਟ ਮਿੱਤਰੋ, ਸਕਰੀਨ ਦੇ ਸੱਜੇ ਪਾਸੇ ਚੱਲ ਰਿਹਾ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ। ਹਾਂਜੀ, ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ ਤੇ ਕਰੋ ਕੰਟੈਕਟ।
ਤੁਹਾਨੂੰ ਲੋਕੇਸ਼ਨ ਦੱਸਾਂਗੇ ਜੀ ਕਿਹੜੀ ਲੋਕੇਸ਼ਨ ਤੇ ਜਿਹੜੀ ਆਪਣੀ ਗੱਡੀ ਖੜੀ ਆ। ਚੈੱਕ ਕਰ ਲਓ ਧਿਆਨ ਦੇ ਨਾਲ, ਕਿਤੋਂ ਲੱਗੀ ਵੱਜੀ ਨਹੀਂ, ਕਿਤੋਂ ਵੈਲਡ ਨਹੀਂ ਹੈਗੀ ਗੱਡੀ। ਪੈਟਰੋਲ ਦਾ ਇੰਜਨ ਆ ਜੀ, ਬਹੁਤ ਹੀ ਸਾਫ਼ ਸੁਥਰੀ ਗੱਡੀ, ਘਰੇ ਰੱਖੀ ਹੋਈ, ਸਿੰਗਲ ਹੈਂਡ ਗੱਡੀ ਚੱਲੀ ਹੋਈ ਹੈ ਜੀ। ਕਿਤੇ ਮਰਜ਼ੀ ਚੈੱਕ ਕਰਾ ਲਿਓ, ਕੋਈ ਨੁਕਸ ਨਹੀਂ ਹੈਗਾ ਗੱਡੀ ਦੇ ਵਿੱਚ, ਸਾਰਾ ਕੁਝ ਓਕੇ ਆ। ਏਸੀ ਵੀ ਜਿਹੜਾ ਗੱਡੀ ਦਾ ਚੱਲਦਾ ਜੀ, ਗੈਸ ਗੂਸ ਪਵਾਈ ਹੋਈ ਆ, ਸਾਰਾ ਓਕੇ ਆ ਮਿੱਤਰੋ। ਅਗਲੀ ਗੱਡੀ ਵੀ ਤੁਹਾਨੂੰ ਦਿਖਾਉਣੇ ਆ ਜੀ। ਅਗਲੀ ਗੱਡੀ ਹੈਗੀ ਆਪਣੀ alto, ਉਹਦੀ ਵੀ ਗੱਲ ਕਰਦੇ ਆ ਆਪਾਂ, ਧਿਆਨ ਦੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ, ਉਹਦੀ ਵੀ ਡਿਟੇਲ ਤੁਹਾਨੂੰ ਫੁੱਲ ਦੱਸਾਂਗੇ। ਗੱਡੀ ਉਹ ਵੀ ਬਹੁਤ ਚੰਗੀ ਆ ਜੀ ਤੇ ਸਸਤੇ ਰੇਟ ਦੇ ਵਿੱਚ ਗੱਡੀ ਆ। ਹਾਂਜੀ, ਚੈੱਕ ਕਰ ਲਓ ਗੱਡੀ ਦਾ ਟਾਇਰ ਟੱਪਾ, ਸਾਰਾ ਕੁਝ ਓਕੇ ਆ, ਇੰਡੀਕੇਟਰ ਵਗੈਰਾ ਵਰਕਿੰਗ ਦੇ ਵਿੱਚ ਆ ਜੀ ਗੱਡੀ ਦਾ, ਸਾਫ ਸੁਥਰੀ ਗੱਡੀ ਆ। ਸ਼ੀਸ਼ੇ ਵੀ ਨਾਲ ਦੇ, ਡੇਟ ਚੈੱਕ ਕਰ ਲਓ ਜੀ ਸ਼ੀਸ਼ਿਆਂ ਦੀ। ਹਾਂਜੀ ਮਿੱਤਰੋ, ਜੇਕਰ ਤੁਸੀਂ ਵੀ ਐਡ ਕਰਾਉਣਾ ਚਾਹੁੰਦੇ ਹੋ ਜੀ, ਇਸੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਡੀ ਵੀ ਐਡ ਪਾ ਦੇਵਾਂਗੇ ਜੀ। ਇੰਜਨ ਵੀ ਤੁਹਾਨੂੰ ਗੱਡੀ ਦਾ ਚੈੱਕ ਕਰਾਉਣਾ ਮਿੱਤਰੋ ਖੋਲ ਕੇ ਅੱਗੇ ਤੋਂ, ਧਿਆਨ ਦਿਓ, ਇੰਜਨ ਵੀ ਬਹੁਤ ਸਾਫ ਸੁਥਰਾ ਗੱਡੀ ਦਾ, ਐਕਸੀਡੈਂਟ ਵਗੈਰਾ ਹੋਈ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ। ਏਜੰਸੀ ਦੇ ਗੋਡੇ ਆ ਜੀ, ਚੈੱਕ ਕਰ ਲਓ ਧਿਆਨ ਦੇ ਨਾਲ, ਬਹੁਤ ਹੀ ਸਾਫ ਸੁਥਰਾ ਇੰਜਨ ਪਿਆ, ਕਿਤੇ ਚਾਬੀ ਨਹੀਂ ਲੱਗੀ ਹੋਈ ਇੰਜਨ ਦੇ ਮਿੱਤਰੋ, ਚੈੱਕ ਕਰਵਾ ਸਕਦੇ ਹੋ ਜੀ। ਐਮਾਰੋਨ ਦੀ ਬੈਟਰੀ ਆ, ਵਧੀਆ ਕੰਡੀਸ਼ਨ ਦੇ ਵਿੱਚ ਬੈਟਰੀ ਪਈ ਆ, ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਕੁਝ ਨਹੀਂ ਖੜਾ ਜੀ ਗੱਡੀ ਦਾ, ਕਿਤੇ ਮਰਜ਼ੀ ਚੈੱਕ ਕਰਵਾ ਲਿਓ। ਉੱਪਰ ਚੈੱਕ ਕਰ ਲਓ ਜੀ, ਤੁਹਾਨੂੰ ਦਿਖ ਹੀ ਰਿਹਾ ਹੋਣਾ, ਸਾਰੀ ਸੀਲਡ ਗੱਡੀ ਆ ਜੀ। ਵੀਡੀਓ ਦੇ ਵਿੱਚ ਜਿਹੜਾ ਕੁਝ ਦਿਖਾਉਣੇ ਆ ਮਿੱਤਰੋ, ਉਹੀ ਤੁਹਾਨੂੰ ਦੇਵਾਂਗੇ ਜੀ। ਕਿਤੇ ਮਰਜ਼ੀ ਤੁਸੀਂ ਚੈੱਕ ਕਰਵਾ ਲਿਓ ਗੱਡੀ ਨੂੰ, ਨੋ ਪ੍ਰੋਬਲਮ ਆ ਜੀ, ਕਿਤੋਂ ਲੱਗੀ ਵੱਜੀ ਨਹੀਂ ਗੱਡੀ, ਬਹੁਤ ਸਾਫ ਸੁਥਰੀ ਗੱਡੀ ਆ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਸਾਰੀ ਗੱਡੀ ਤੁਹਾਡੇ ਸਾਹਮਣੇ ਆ ਮਿੱਤਰੋ। ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਸਿਰਫ ਰੇਟ ਇੱਕੋ ਇੱਕ ਮਿੱਤਰੋ ਪੈਂਤੀ ਹਜ਼ਾਰ। ਅਗਲੀ ਗੱਡੀ ਦੀ ਗੱਲ ਕਰਦੇ ਆ ਜੀ alto. ਹਾਂਜੀ ਮਿੱਤਰੋ, alto ਇਹ ਵੀ ਗੱਡੀ ਬਹੁਤ ਸਾਫ ਸੁਥਰੀ ਆ, ਓਰੀਜਨਲ ਪੇਂਟ ਦੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ ਜੀ। alto ਐਲ ਐਕਸ ਆਈ ਬਹੁਤ ਹੀ ਸਾਫ ਸੁਥਰੀ ਗੱਡੀ ਆ, ਲਾਈ ਲੂਈ ਲੱਗੇ ਹੋਏ ਆ। ਡਿਟੇਲ ਸੁਣੋ ਮਿੱਤਰੋ, ਦੋ ਹਜ਼ਾਰ ਅੱਠ ਮਾਡਲ alto L X I, passing ਪਈ ਆ ਦੋ ਹਜ਼ਾਰ ਅਠਾਈ ਤੱਕ। ਹਾਂਜੀ ਮਿੱਤਰੋ, ਪਾਸਿੰਗ ਦੋ ਹਜ਼ਾਰ ਅਠਾਈ ਤੱਕ, ਨਵੇਂ ਟਾਇਰ ਟੱਪੇ ਦੀ ਗੱਡੀ ਹੈ ਇਹ ਵੀ। ਆਓ ਅੰਦਰੋਂ ਚੈੱਕ ਕਰਾਉਣਾ ਤੁਹਾਨੂੰ ਕੰਡੀਸ਼ਨ, ਬਹੁਤ ਹੀ ਸਾਫ ਸੁਥਰੀ ਗੱਡੀ ਆ, ਨਵੇਂ ਸੀਟ ਕਵਰ ਲੱਗੇ ਹੋਏ ਆ ਗੱਡੀ ਨੂੰ, ਓਰੀਜਨਲ ਮੀਟਰ ਦੇ ਹਿਸਾਬ ਨਾਲ ਚੱਲੀ ਹੋਈ ਗੱਡੀ ਆ, ਕਿਤੇ ਮਰਜ਼ੀ ਚੈੱਕ ਕਰੋ ਇਹ ਵੀ ਗੱਡੀ, ਨੋ ਪ੍ਰੋਬਲਮ ਆ ਜੀ। ਆਪਣੇ ਚੈਨਲ ਤੇ ਸਾਫ ਸੁਥਰੀਆਂ ਗੱਡੀਆਂ ਮਿਲਦੀਆਂ, ਜਿਹੜਾ ਕੁਛ ਤੁਹਾਨੂੰ ਦਿਖਾਉਣੇ ਆ ਮਿੱਤਰੋ ਉਹੀ ਤੁਹਾਨੂੰ ਦਿਆ ਜਾਊਗਾ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਮੀਟਰ ਓਰੀਜਨਲ ਮੀਟਰ ਦੇ ਹਿਸਾਬ ਨਾਲ ਚੱਲੀ ਹੋਈ ਗੱਡੀ ਆ, ਪੈਟਰੋਲ ਗੱਡੀ ਆ, ਏਸੀ ਹੀਟਰ ਫੁੱਲ ਚਿਲਡ ਆ ਜੀ। ਮੈਟਿੰਗ ਮੂਟਿੰਗ ਕਰਾਉਣ ਵਾਲੀ ਹੈ ਜੀ ਗੱਡੀ ਵਿੱਚ, ਜਿਹੜੀ ਵੀ ਚੀਜ਼ ਕਰਾਉਣ ਵਾਲੀ ਹੈ ਮਿੱਤਰੋ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਸਾਰੀ ਡਿਟੇਲ ਸੁਣਨ ਲਈ ਪੂਰੀ ਵੀਡੀਓ ਤੇ ਬਣੇ ਰਹੋ। ਹਾਂਜੀ, ਧਿਆਨ ਦਿਓ, ਗੱਡੀ ਸਟਾਰਟਿੰਗ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਗੱਡੀ ਦੀ, ਸਾਫ ਸੁਥਰਾ ਇੰਜਨ ਪਿਆ, ਓਰੀਜਨਲ ਪੇਂਟ ਦੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ ਜੀ, ਸ਼ੀਸ਼ੇ ਵੀ ਨਾਲ ਦੇ ਆ, ਕਿਤੋਂ ਐਕਸੀਡੈਂਟ ਨਹੀਂ ਹੈਗੀ ਗੱਡੀ, ਲਿਖ ਕੇ ਦੇਵਾਂਗੇ ਜੀ। ਇੰਜਨ ਗੇਅਰ ਦੀ ਜਿਹੜੀ ਫੁੱਲ ਗਾਰੰਟੀ ਹੋਊਗੀ। ਸਾਡੇ ਚੈਨਲ ਤੇ ਇਹੋ ਜਿਹੀਆਂ ਗੱਡੀਆਂ ਆਉਂਦੀਆਂ ਸਾਫ ਸੁਥਰੀਆਂ ਮਿੱਤਰੋ, ਉਹੀ ਤੁਹਾਨੂੰ ਦਿੱਤਾ ਜਾਂਦਾ ਜਿਹੜਾ ਅਸੀਂ ਦਿਖਾਉਣੇ ਆ ਜੀ। ਧਿਆਨ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਅੰਦਰੋਂ ਥੋੜ੍ਹੀ ਜਿਹੀ ਵਾਸ਼ ਕਰਾਉਣ ਵਾਲੀ ਹੈ ਜੀ ਗੱਡੀ, ਪੂਰੀ ਸਾਫ ਸੁਥਰੀ ਗੱਡੀ ਆ, ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ ਗੱਡੀ ਦੀ, ਵਰਕਿੰਗ ਦੇ ਵਿੱਚ ਆ ਜੀ ਸਾਰਾ ਕੁਝ।
ਇਹਦਾ ਵੀ ਰੇਟ ਬਹੁਤ ਸਸਤੇ ਰੇਟ ਦੇ ਵਿੱਚ ਗੱਡੀ ਹੈ ਜੀ ਇਹ। ਇਹਦਾ ਰੇਟ ਵੀ ਸੁਣੋ, ਇੱਕੋ ਇੱਕ ਰੇਟ ਹੈ, ਇੱਕ ਰੁਪਈਆ ਘੱਟ ਨਹੀਂ ਹੋਣਾ। ਨਵੇਂ ਟਾਇਰ ਟੱਪੇ ਦੀ ਗੱਡੀ ਆ, ਅਲਾਏ ਵੀਲ ਓਕੇ ਆ ਜੀ, ਚੈੱਕ ਕਰ ਲਓ। ਇਹਦਾ ਇੱਕੋ ਇੱਕ ਪ੍ਰਾਈਜ਼ ਆ ਮਿੱਤਰੋ, ਸੁਣੋ ਧਿਆਨ ਦੇ ਨਾਲ, ਇੱਕੋ ਇੱਕ ਪ੍ਰਾਈਜ਼ ਨੱਬੇ ਹਜ਼ਾਰ ਰੁਪਈਆ, ਓਨਲੀ ਨੱਬੇ ਹਜ਼ਾਰ ਰੁਪਏ ਦੇ ਵਿੱਚ ਗੱਡੀ ਦੇਣੀ ਆ, ਇੱਕ ਰੁਪਈਆ ਘੱਟ ਨਹੀਂ ਹੋਊਗਾ ਜੀ। ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊ, ਲਾਈਕ, ਸ਼ੇਅਰ, ਕਮੈਂਟ ਕਰਕੇ ਆਊਗਾ ਜੀ, ਉਹਦਾ ਮਾਣ ਤਾਨ ਹੋ ਜਾਊਗਾ ਜੀ। ਚੈੱਕ ਕਰ ਲਓ ਧਿਆਨ ਦੇ ਨਾਲ ਗੱਡੀ, ਬਹੁਤ ਸਾਫ਼ ਸੁਥਰੀ ਗੱਡੀ ਆ। ਡਿੱਗੀ ਵਗੈਰਾ ਚੈੱਕ ਕਰੋ, ਰਬੜਾਂ ਵਗੈਰਾ ਸਾਰੀਆਂ ਓਕੇ, ਸਾਰੀ ਸੀਲਡ ਗੱਡੀ ਆ ਜੀ, ਕਿਸੇ ਪਾਸੇ ਲੱਗੀ ਵੱਜੀ ਨਹੀਂ ਹੈਗੀ ਗੱਡੀ। ਸਾਰੀ ਓਰੀਜਨਲ ਗੱਡੀ ਆ ਮਿੱਤਰੋ, ਸਾਰੀ ਓਰੀਜਨਲ ਘਰੇ ਚੱਲੀ ਹੋਈ ਗੱਡੀ ਆ ਜੀ। ਏਸੀ ਹੀਟਰ ਵਰਕਿੰਗ ਦੇ ਵਿੱਚ ਆ ਗੱਡੀ ਦਾ, ਓਰੀਜਨਲ ਪੇਂਟ ਦੀ ਗੱਡੀ ਆ, ਸਟਿੱਪਣੀ ਬਹੁਤ ਵਧੀਆ ਪਈ ਆ ਗੱਡੀ ਦੀ। ਸਾਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਗੱਡੀ ਦੀ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ ਜੀ ਵੀਡੀਓ ਦੇ ਵਿੱਚ। ਸ਼ੀਸ਼ਿਆਂ ਦੀ ਡੇਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਦੇ ਸ਼ੀਸ਼ੇ ਆ ਜੀ। ਬਹੁਤ ਹੀ ਸਾਫ਼ ਸੁਥਰੀ ਗੱਡੀ ਆ, ਨਵੇਂ ਟਾਇਰ ਟੱਪੇ ਦੀ, ਅਲਾਏ ਵੀਲ ਲੱਗੇ ਹੋਇਆ ਗੱਡੀ ਨੂੰ, ਪੈਟਰੋਲ ਦਾ ਵੇਰੀਐਂਟ ਆ। ਇੱਕ ਵਾਰ ਗੱਡੀ ਲੈ ਜਾਓਗੇ ਮਿੱਤਰੋ, ਯਾਦ ਕਰੋਗੇ, car store ਪੰਜਾਬ ਤੋਂ ਗੱਡੀ ਖਰੀਦੀ ਸੀ, ਯਾਦ ਕਰੋਗੇ। ਧਿਆਨ ਦੇ ਨਾਲ ਚੈੱਕ ਕਰ ਲਓ ਅੰਦਰੋਂ ਕੰਡੀਸ਼ਨ, ਸਾਫ਼ ਸੁਥਰੀ ਇੰਜਨ ਦੀ ਗੱਡੀ ਆ। ਬਹੁਤ ਹੀ ਘੈਂਟ ਸੀਟਾਂ ਲੱਗੀਆਂ ਹੋਈਆਂ ਅੰਦਰ ਗੱਡੀ ਦੇ, ਬਹੁਤ ਦਿੱਖ 'ਚ ਬਹੁਤ ਸੋਹਣੀ ਗੱਡੀ ਆ ਜੀ। ਇੱਕੋ ਇੱਕ ਰੇਟ ਆ ਗੱਡੀ ਦਾ, ਪਹਿਲਾਂ ਵੀ ਦੱਸਿਆ ਜੀ, ਨੱਬੇ ਹਜ਼ਾਰ ਰੁਪਈਆ। ਲੈਣ ਲਈ ਕਰੋ ਕੰਟੈਕਟ ਮਿੱਤਰੋ, ਸਕਰੀਨ ਦੇ ਸੱਜੇ ਪਾਸੇ ਚੱਲ ਰਿਹਾ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਨੌਂ ਤੇ ਕਰੋ ਕੰਟੈਕਟ। ਲੋਕੇਸ਼ਨ ਦੱਸਦੇ ਆ ਜੀ ਕਿਹੜੀ ਲੋਕੇਸ਼ਨ ਤੇ ਗੱਡੀ ਖੜੀ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿੱਤਰੋ, ਇਦਾਂ ਦੀਆਂ ਗੱਡੀ ਦੇ ਐਡਾਂ ਦੇਖਣ ਦੇ ਲਈ, ਸਾਫ਼ ਸੁਥਰੇ ਇੰਜਨ ਦੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿੱਤਰੋ, ਮਾਣ ਤਾਨ ਕਰ ਦਾਂਗੇ ਜੀ। ਅਗਲੀ ਵੀਡੀਓ ਜਲਦੀ ਤੁਹਾਡੇ ਤੱਕ ਲੈ ਕੇ ਆਵਾਂਗੇ ਹੋਰ ਵੀ ਸਸਤੀਆਂ ਸਸਤੀਆਂ ਗੱਡੀਆਂ ਦੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।